ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚੰਗੀ ਜਿੰਦ ਜਾਨ ਵਾਲੀ, ਕੱਦ ਕਾਠ ਵਾਲੀ, ਉੱਚੀ ਲੰਬੀ ਬਰੀਡ ਵਾਲੀ ਬੈੜ ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਸੌ ਉਣਾਨਵੇਂ ਜੀ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਣਾਨਵੇਂ।
ਹਾਂਜੀ।
ਆਪਾਂ ਚਾਰ ਕੁ ਦਿਨ ਪਹਿਲਾਂ ਵੀਡੀਓ ਕਵਰ ਕਰੀ ਸੀ, ਵਧੀਆ ਵਿਕ ਗਏ ਬਸ?
ਹਾਂ, ਵੇਚੀਆਂ ਸਾਰੀਆਂ ਵੀਰੇ, ਉਹਦੀ ਵੇਚੀਆਂ ਸੀ।
ਠੀਕ ਹੈ। ਤੇ ਆ ਜਰਸੀ ਵੀ ਹੋਈ ਪਈ, ਇਹ ਵੀ ਜਾਣੀ ਹੈ?
ਹਾਂ, ਇਹ ਵੀ ਹੋਈ ਵੀ ਆ, ਉਹ ਵੀ ਵੱਡੀਆਂ ਵੈੜਾਂ ਵੀ ਵੇਚੀਆਂ ਗਈਆਂ।
ਠੀਕ ਹੈ। ਜਿਹੜੀ ਆਪਾਂ ਇਹ ਵੈੜ ਦੇਖਦੇ ਪਏ ਆ, ਕੀ ਇਹਦਾ ਬਾਇਓਡਾਟਾ, ਕਿਹੜਾ ਸੂਆ ਸੂੰਦੀ ਹੈ?
ਇਹ ਬਈ ਪਲੂਣ ਵੱਛੀ ਆ, ਮੂੰਹੋਂ ਚਾਰ ਦੰਦ ਆ।
ਠੀਕ ਹੈ।
ਹਾਂ, ਡੈਨਮਾਰਕ ਚਾਲੀ ਇੱਕ ਸੌ ਵੀਹ ਦੇ ਸੀਮਨ ਦੀ ਹੈ।
ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਮਾਲਕਣ ਦੇ।
ਹਾਂਜੀ, ਬਾਕੀ ਵੱਡੀ ਬੁੱਢੀ ਤੁਸੀਂ ਆਪ ਹੀ ਦੇਖ ਲਓ, ਮੇਰੇ ਜਿੱਡੀ ਉੱਚੀ ਹੈ।
ਠੀਕ ਹੈ। ਸਾਈਜ਼ ਪੂਰਾ ਫੁੱਲ ਆ ਤੇ ਲੇਵਾ ਕੰਪੈਕਟ ਆ ਜਮਾਂ ਹਨਾ?
ਹਾਂਜੀ, ਕੰਪੈਕਟ ਅੱਡਰ ਦੀ ਹੈ ਵੀਰੇ।
ਤੇ ਚਾਹੇ ਵੀਹ ਸੂਏ ਚੋਲੀ ਇਹਨੂੰ, ਪਰ ਲੇਵਾ ਨਹੀਂ ਤੋੜਦੀ ਹਨਾ?
ਹਾਂਜੀ, ਇਹਦਾ ਲੇਵਾ ਨਹੀਂ ਤੋੜਦੀ ਵੀਰੇ ਇਹ, ਇਹਦੇ 'ਚ ਇਹੀ ਕੁਆਲਿਟੀ ਆ।
ਠੀਕ ਹੈ।
ਹਾਂਜੀ, ਬਾਕੀ ਕੱਦ ਕਾਠ ਜਾਨ ਵਜਨ ਤੁਹਾਡੇ ਸਾਹਮਣੇ, ਆਪ ਹੀ ਬਰੀਡ ਦੇਖ ਲਓ ਵੀ ਕਿਹੜੀ ਆ।
ਤੇ ਕੈ ਕੁ ਦਿਨ ਕੱਢ ਜੂ ਅਜੇ?
ਲੈ ਜਾਓ ਵੀਰੇ ਪੰਜ ਸੱਤ ਦਿਨ ਹਜੇ।
ਪੰਜ ਸੱਤ ਦਿਨ, ਹਫਤਾ ਮੰਨ ਕੇ ਚੱਲੀਏ ਸੂਣ ਚ ਬਾਕੀ।
ਹਾਂ ਜੀ, ਹਫ਼ਤੇ ਤੋਂ ਪਹਿਲਾਂ ਹੀ ਸੁੱਕੂਗੀ, ਹਫ਼ਤਾ ਮੰਨ ਲਓ ਬਈ।
ਠੀਕ ਹੈ। ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਵੀਰੇ ਇਹ ਪਲੂਣ ਵੱਛੀ ਮੰਨ ਲਾ ਵੀ ਪੱਚੀ ਤੋਂ ਅਠਾਈ ਲੀਟਰ ਦੁੱਧ ਦੇ ਦੂ ਆਰਾਮਦਾਰੀ ਨਾਲ।
ਮੰਨ ਕੇ ਚੱਲੀਏ ਜੱਟ ਸੌਦਾ ਹੈ, ਚੌਵੀ ਪੱਚੀ ਲੀਟਰ ਮੰਨ ਕੇ ਬੰਦਾ ਲੈ ਲੇ।
ਚੌਵੀ ਪੱਚੀ ਲੀਟਰ ਖੁੱਲਾ ਦੂ ਵੀਰੇ। ਬਾਕੀ ਠੰਡੀ ਸੀਲ ਬਹੁਤ ਆ ਬਾਈ।
ਰੇਟ ਕੀ?
ਬਾਕੀ ਜਿਹੜੀ ਆਹ ਚੀਜ਼ ਹੈ ਨਾ ਵੀਰੇ, ਲੇਵੇ ਦੀ ਚੌੜਾਈ ਦੇਖੋ ਕਿੰਨੀ ਆ, ਗਿੱਠ ਤੋਂ ਵੀ ਬਾਹਲੀ ਆ, ਡੇਢ ਇੱਕ ਗਿੱਠ ਚਾਰ ਪੰਜ ਉਂਗਲਾਂ ਚੌੜੀ ਆ ਲੇਵੇ ਦੀ।
ਬਾਕੀ ਪਿੱਠ ਪੁੜੇ।
ਆਹ ਚੀਜ਼ ਤੋਂ ਲੈ ਕੇ ਇੱਥੇ ਤੱਕ ਹੀ ਬਾਈ।
ਠੀਕ ਹੈ।
ਹਾਂ,
ਤੇ ਰੇਂਜ ਕਿੰਨੀ ਕੁ ਹੋਊ ਇਹਦੀ?
ਰੇਂਜ ਬਾਈ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊਗੀ?
ਹਾਂ, ਜਾਇਜ਼ ਹੀ ਮੰਗਾਂਗੇ ਵੀਰੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਪਹਿਲਾ ਸੂਆ ਪਲੂਣ ਸੂੰਦੀ ਪਈ ਆ ਤੇ ਬਿਲਕੁਲ ਕੰਪੈਕਟ ਆਰਡਰ ਦੀ, ਚਾਰੇ ਥਣ ਗੁੱਠਾ ਤੇ ਵਧੀਆ ਲੱਗੇ ਵਾ। ਤੇ ਬਾਕੀ ਪਿੱਠ ਪੁੜੇ ਦੀ ਬਣਤਰ ਦੇਖੋ, ਚੌੜੀ ਬਹੁਤ ਪਈ ਆ।
ਫਾਰਮ ਦੀ ਵੈੜ ਆ ਵੀਰੇ।
ਰਾਜੀ ਆ ਪੂਰੀ, ਸੂਣ ਚ ਇੱਕ ਹਫਤਾ ਬਾਕੀ ਪਿਆ, ਚੌਵੀ ਪੱਚੀ ਲੀਟਰ ਦੁੱਧ ਇਹਨੇ ਆਰਾਮ ਨਾਲ ਦੇ ਦੇਣਾਗਾ। ਰੇਟ ਵੀਰ ਕਹਿੰਦਾ ਫੋਨ ਤੇ ਵਾਜਬ ਹੋਊਗਾ। ਤੇ ਕੱਦ ਕਾਠ, ਸਾਈਜ਼ ਵਗੈਰਾ ਤੇ ਬੋਡੀ ਸਟਰਕਚਰ ਵਗੈਰਾ।
ਦੁੱਧ ਤਾਂ ਵੀਰੇ ਚਾਹੇ ਤੂੰ ਤੀਹ ਤੋਂ ਪੈਂਤੀ ਕਿਲੋ ਵੀ ਲੈ ਲਓ, ਦੁੱਧ ਕਢਾਉਣ ਵਾਲਾ ਬੰਦਾ ਚਾਹੀਦਾ।
ਠੀਕ ਹੈ।
ਹਾਂਜੀ, ਬਰੀਡ ਦੇਖ ਲਓ ਤੁਸੀਂ ਆਪ ਹੀ।
ਸੋ ਲੈਗ ਸਕੋਰ ਵਗੈਰਾ ਪੂਰਾ ਚੰਗਾ ਤੇ ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ। ਸੋ ਬੂਥੀ ਵਗੈਰਾ ਦੇਖੋ ਤਾਂ ਨਵਾਈ ਧਵਾਈ ਨਹੀਂ, ਜਮਾ ਲਾਟ ਵਾਂਗੂ ਚਮਕਦਾ ਸੀ, ਚਮਕਣਾ ਸੀ ਨਾ।
ਹਾਂ ਹਾਂ ਵੀਰੇ, ਜੇ ਨਮਾਈ ਹੁੰਦੀ ਵੀਰੇ ਬਾਹਲੀ ਸੋਹਣੀ ਨਿਕਲ ਆਉਂਦੀ।
ਠੀਕ ਹੈ। ਸੋ ਪੱਚੀ
ਨਮਾਈ ਠੰਡ ਬਾਹਲੀ ਆ ਬਈ ਯਾਰ, ਨਮਾ ਕੇ ਲੋਟ ਨਹੀਂ ਆਉਂਦਾ ਡੰਗਰ।
ਸੋ ਪੱਚੀ ਲੀਟਰ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਲਿਓ, ਇੱਕ ਹਫਤਾ ਸੂਣ ਚ ਬਾਕੀ। ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੇ ਸੀਮਨ ਦੀ ਆਫ ਆ।
ਏ ਬੀ ਐਸ ਦਾ ਲੱਗਿਆ ਹੋਇਆ ਵੀਰੇ।
ਠੀਕ ਆ। ਏ ਬੀ ਐਸ ਦਾ ਅੱਗੇ ਤੇ ਲੱਗਿਆ ਹੋਇਆ ਸੀਮਨ। ਸੋ ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਣਾਨਵੇਂ ਵੀਰ ਦਾ ਨੰਬਰ ਆ। ਕਿਸੇ ਵੀਰ ਦੇ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।